ਹਾਂਜੀ ਸਟੂਡੈਂਟ, ਕਲਾਸ 12ਵੀਂ ਇਲੈਕਟਿਵ ਪੰਜਾਬੀ ਅਗਲਾ ਰਸ ਕਰਨ ਜਾ ਰਹੇ ਹਾਂ, ਅਦਭੁਤ ਰਸ। ਹੈਰਾਨੀਜਨਕ ਗੱਲਾਂ ਬਾਤਾਂ, ਅਨੋਖੀਆਂ ਕਥਾ ਕਹਾਣੀਆਂ, ਵਿਚਿੱਤਰ ਘਟਨਾਵਾਂ ਅਤੇ ਚਕਾਚੌਂਧ ਪੈਦਾ ਕਰਦੇ ਨਜ਼ਾਰਿਆਂ ਨੂੰ ਪੜ੍ਹਨ ਜਾਂ ਸੁਣਨ ਕਰਕੇ ਪਾਠਕ ਅਤੇ ਦਰਸ਼ਕ ਦੇ ਮਨ ਵਿੱਚ ਜਦੋਂ ਅਚਰਜ ਭਾਵ ਪ੍ਰਬਲ ਹੁੰਦਾ ਹੈ, ਉਦੋਂ ਅਦਭੁਤ ਰਸ ਦਾ ਅਨੁਭਵ ਹੁੰਦਾ ਹੈ। ਠੀਕ ਆ ਬੇਟਾ, ਜਦੋਂ ਕੀ ਹੁੰਦਾ, ਹੈਰਾਨੀਜਨਕ ਗੱਲਾਂ ਆਪਾਂ ਸੁਣਦੇ ਹਾਂ, ਉਦੋਂ ਜਿਹੜਾ ਸਾਡੇ ਮਨ ਵਿੱਚ ਹੈਰਾਨੀ ਪੈਦਾ ਹੁੰਦੀ ਆ, ਉਹਨੂੰ ਅਦਭੁਤ ਰਸ ਕਿਹਾ ਜਾਂਦਾ। ਅਦਭੁਤ ਰਸ ਦੇ ਅਨੁਭਵ ਨਾਲ ਪਾਠਕ ਆ ਜਿਹੜੇ ਉਹ ਹੱਕੇ ਬੱਕੇ ਹੋ ਕੇ ਰੋਮਾਂਚਿਤ ਹੁੰਦੇ ਹਨ। ਠੀਕ ਆ, ਅਤੇ ਅੱਖਾਂ ਪਾੜ ਪਾੜ ਵੇਖਦੇ ਹੋਏ ਵਾਹ ਵਾਹ ਪੁਕਾਰ ਉੱਠਦੇ ਹਨ। ਵੀ ਜਦੋਂ ਬਹੁਤ ਹੈਰਾਨ ਹੋ ਜਾਂਦੇ ਆ ਤੇ ਵਾਹ ਵਾਹ ਕਰਦੇ ਆ, ਉਦੋਂ ਕਿਹੜਾ ਹੁੰਦਾ ਰਸ? ਅਦਭੁਤ ਰਸ। ਅਦਭੁਤ ਰਸ ਦਾ ਸਥਾਈ ਭਾਵ ਅਚਰਜ ਹੈ। ਇਸ ਨੂੰ ਵਿਸਮੈ ਵੀ ਕਿਹਾ ਜਾਂਦਾ ਹੈ। ਵਿਸਮੈ ਦਾ ਮਤਲਬ ਪਤਾ ਨਾ ਬੇਟਾ ਤੁਹਾਨੂੰ? ਹੈਰਾਨੀ। ਠੀਕ ਆ, ਗੁਰਬਾਣੀ ਵਿੱਚ ਇਹੋ ਵਿਸਮਾਦ ਹੈ। ਆਚਾਰੀਆ ਵਿਸ਼ਵਨਾਥ ਨੇ ਲਿਖਿਆ ਹੈ ਕਿ ਆਮ ਰਵਾਇਤੀ ਕਿਸਮ ਦੀਆਂ ਰੂੜੀਆਂ ਤੇ ਰਵਾਇਤਾਂ ਨੂੰ ਛੱਡ ਕੇ ਜਦ ਚੀਜ਼ਾਂ ਜਾਂ ਵਸਤੂਆਂ ਜਾਂ ਘਟਨਾਵਾਂ ਦੇ ਵਿੱਚ ਅਨੋਖਾਪਨ, ਠੀਕ ਆ, ਅਤੇ ਅਚੰਭਾ ਪੈਦਾ ਹੁੰਦਾ ਹੈ, ਉਸ ਨਾਲ ਚਿੱਤ ਖਿੜਦਾ ਹੈ। ਭਾਵ ਮਨ ਦੇ ਵਿੱਚ ਖੁਸ਼ੀ ਪੈਦਾ ਹੁੰਦੀ ਹੈ ਤੇ ਵਿਸਮਾਦ ਵਿੱਚ ਆਉਂਦਾ ਹੈ, ਇਹੋ ਹੀ ਅਚਰਜ ਭਾਵ ਹੈ। ਠੀਕ ਹੈ ਬੇਟਾ, ਮੇਨ ਗੱਲ ਕੀ ਆ, ਪਹਿਲੀ ਲਾਈਨ ਤੁਸੀਂ ਇਹ ਲਿਖਣੀ ਆ, ਅਦਭੁਤ ਰਸ ਦਾ ਸਥਾਈ ਭਾਵ ਅਚਰਜ ਹੈ। ਅਚਰਜ ਦਾ ਕੀ ਮਤਲਬ ਹੁੰਦਾ? ਹੈਰਾਨੀ। ਠੀਕ ਆ, ਫਿਰ ਤੁਸੀਂ ਇਹਦੇ ਵਿੱਚੋਂ ਜਿਹੜੀ ਵੀ ਤੁਹਾਨੂੰ ਲਾਈਨ ਸਮਝ ਆਉਂਦੀ ਆ, ਯਾਦ ਹੁੰਦੀ ਆ, ਉਹ ਲਿਖ ਦਿਓ ਵੀ ਹੈਰਾਨੀਜਨਕ ਗੱਲਾਂ ਸੁਣ ਕੇ, ਕਹਾਣੀਆਂ ਸੁਣ ਕੇ, ਠੀਕ ਆ, ਜਦੋਂ ਪਾਠਕ ਦੇ ਮਨ ਵਿੱਚ ਅਚਰਜ ਭਾਵ ਪੈਦਾ ਹੁੰਦਾ ਤਾਂ ਉਦੋਂ ਅਦਭੁਤ ਰਸ ਹੁੰਦਾ ਹੈ। ਠੀਕ ਆ, ਇੰਨਾ ਲਿਖ ਸਕਦੇ ਹੋ, ਬਹੁਤ ਆ ਤੁਹਾਡੇ ਲਈ। ਉਸ ਤੋਂ ਬਾਅਦ ਬੇਟਾ ਦੇਖੋ, ਅਦਭੁਤ ਰਸ ਦੀ ਉਦਾਹਰਨ ਬਹੁਤ ਸੌਖੀ ਆ, ਤੁਸੀਂ ਗੁਰਬਾਣੀ ਚ ਸੁਣੀ ਵੀ ਹੋਣੀ ਆ। ਵਿਸਮਾਦ ਨਾਦ ਵਿਸਮਾਦ ਵੇਦ ਵਿਸਮਾਦ ਜੀ ਵਿਸਮਾਦ ਭੇਦ ਵਿਸਮਾਦ ਰੂਪ ਵਿਸਮਾਦ ਰੰਗ ਵਿਸਮਾਦ ਨਾਗੈ ਫਿਰੈ ਜੰਤ ਵਿਸਮਾਦ ਪੌਣ ਵਿਸਮਾਦ ਪਾਣੀ ਵਿਸਮਾਦ ਅਗਨੀ ਖੇਡ ਵਿਖਾਣੀ ਵਿਸਮਾਦ ਸੰਜੋਗ ਵਿਸਮਾਦ ਵਿਜੋਗ ਵਿਸਮਾਦ ਭੁੱਖ ਵਿਸਮਾਦ ਭੋਗ। ਇਹਦੇ ਵਿੱਚੋਂ ਅਗਰ ਤੁਹਾਨੂੰ ਦੋ ਲਾਈਨਾਂ ਯਾਦ ਹੁੰਦੀਆਂ, ਤੁਸੀਂ ਦੋ ਲਾਈਨਾਂ ਕਰ ਲਓ। ਠੀਕ ਆ, ਉਹ ਦੋ ਲਾਈਨਾਂ ਦੀਆਂ ਤੁਸੀਂ ਚਾਰ ਲਾਈਨਾਂ ਬਣਾ ਕੇ ਲਿਖ ਸਕਦੇ ਹੋ। ਅਗਲਾ ਰਸ ਹੈਗਾ ਆਪਣਾ ਸ਼ਾਂਤ ਰਸ। ਇਹ ਤੁਹਾਡਾ ਨੌਵਾਂ ਰਸ ਆ ਤੇ ਲਾਸਟ ਰਸ ਹੈ ਇਸ ਕੁਐਸਚਨ ਦਾ, ਠੀਕ ਆ। ਸ਼ਾਂਤ ਰਸ ਦਾ ਸਥਾਈ ਭਾਵ ਵੈਰਾਗ ਹੈ। ਯਾਦ ਰੱਖਣਾ ਬੇਟਾ, ਪਹਿਲੀ ਲਾਈਨ ਤੁਸੀਂ ਇਹੀ ਲਿਖਣੀ ਆ, ਸ਼ਾਂਤ ਰਸ ਦਾ ਸਥਾਈ ਭਾਵ ਵੈਰਾਗ ਹੈ, ਜਿਸ ਤੋਂ ਸ਼ਾਂਤੀ ਪ੍ਰਾਪਤ ਹੁੰਦੀ ਹੈ, ਠੀਕ ਆ, ਅਤੇ ਸ਼ਾਂਤ ਰਸ ਅਭਿਵਿਅਕਤ ਹੁੰਦਾ ਹੈ। ਕਿਸ ਤੋਂ ਸ਼ਾਂਤੀ ਪ੍ਰਾਪਤ ਹੁੰਦੀ ਹੈ? ਵੈਰਾਗ ਤੋਂ, ਠੀਕ ਆ। ਵੈਰਾਗ ਕੀ ਹੈ, ਇਹ ਕਿਵੇਂ ਉਤਪੰਨ ਹੁੰਦਾ ਹੈ, ਹੁਣ ਇਹ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ, ਠੀਕ ਆ। ਵੈਰਾਗ ਕੀ ਹੈ, ਇਹ ਕਿਵੇਂ ਉਤਪੰਨ ਹੁੰਦਾ ਹੈ। ਦੇਖੋ ਬੇਟਾ, ਵੈਰਾਗ ਬਾਰੇ ਤੁਹਾਨੂੰ ਥੋੜਾ ਜਿਹਾ ਸਮਝਾਉਣੀ ਆ। ਦੇਖੋ, ਜਿਵੇਂ ਆਪਾਂ ਸੋਚਦੇ ਹਾਂ ਵੀ ਸੰਸਾਰ ਕੀ ਆ, ਜੀਵਨ ਕੀ ਆ, ਮਨੁੱਖੀ ਸਰੀਰ ਕੀ ਆ, ਮੈਂ ਕੀ ਆ, ਇੱਥੇ ਸਾਡਾ ਕੀ ਕੰਮ ਹੈ, ਮੌਤ ਕੀ ਹੈ, ਮਰ ਕੇ ਕਿੱਥੇ ਜਾਣਾ ਹੈ, ਇਹ ਕੌਣ ਹੈ ਜੋ ਇਸ ਸਾਰੇ ਪਰਪੰਚ ਪਸਾਰੇ ਦਾ ਸੰਚਾਲਨ ਕਰਦਾ ਹੈ, ਠੀਕ ਆ। ਅਜਿਹੇ ਪ੍ਰਸ਼ਨਾਂ ਦੇ ਉੱਤਰ ਭਾਲਦਾ ਭਾਲਦਾ ਸੰਵੇਦਨਸ਼ੀਲ ਮਨੁੱਖ ਪ੍ਰਸ਼ਨਾਂ ਦੀ ਭੀੜ ਵਿੱਚ ਗੁਆਚ ਜਾਂਦਾ ਹੈ, ਠੀਕ ਆ। ਇਸ ਭਾਲ ਵਿੱਚ ਮਨੁੱਖ ਨੂੰ ਜਦੋਂ ਇਹ ਪਤਾ ਲੱਗਦਾ, ਜਦੋਂ ਇਹ ਪ੍ਰਤੀਤ ਹੁੰਦਾ ਵੀ ਇਹ ਸਾਰਾ ਪ੍ਰਪੰਚ ਆ ਜਿਹੜਾ ਕੀ ਕੀ ਸੰਸਾਰ, ਜੀਵਨ, ਮੈਂ, ਤੂੰ, ਠੀਕ ਆ, ਪਿੰਡ, ਬ੍ਰਹਿਮੰਡ, ਇਹ ਕੀ ਆ, ਇੱਕ ਦਿਨ ਲੋਪ ਹੋ ਜਾਣਾ ਹੈ, ਠੀਕ ਆ। ਅਰਥਾਤ ਕੀ ਆ, ਇਹ ਸਾਰਾ ਕੁਝ ਖਤਮ ਹੋ ਜਾਣਾ। ਜਦੋਂ ਮਨੁੱਖ ਨੂੰ ਇਹ ਗੱਲ ਦਾ ਪਤਾ ਲੱਗਦਾ ਤਾਂ ਉਸਦੇ ਦਿਲ ਵਿੱਚ ਇਸ ਨਾਸ਼ਮਾਨ ਸੰਸਾਰ ਵੱਲੋਂ ਵੈਰਾਗ ਉਪਜਦਾ ਹੈ, ਹਨਾ। ਫੇਰ ਕੀ ਆ, ਇਨਸਾਨ ਸੋਚਦਾ ਮੈਂ ਕੀ ਲੈਣਾ ਇਹਦੇ ਤੋਂ। ਤੁਸੀਂ ਬਹੁਤ ਇਨਸਾਨ ਐਸੇ ਦੇਖੇ ਹੋਣਗੇ ਜਿਨ੍ਹਾਂ ਨੂੰ ਕਿਸੇ ਚੀਜ਼ ਦਾ ਮੋਹ ਨਹੀਂ ਹੁੰਦਾ, ਨਾ ਪੈਸੇ ਦਾ, ਨਾ ਘਰ-ਬਾਰ ਦਾ, ਨਾ ਧੀਆਂ ਪੁੱਤਰਾਂ ਦਾ, ਠੀਕ ਆ। ਫਿਰ ਕੀ ਹੁੰਦਾ, ਉਹਨਾਂ ਦੇ ਮਨ ਦੇ ਵਿੱਚ ਨਾ ਵੈਰਾਗ ਉਪਜਿਆ ਹੁੰਦਾ, ਸ਼ਾਂਤ ਰਸ ਉਪਜਿਆ ਹੁੰਦਾ ਉਹਨਾਂ ਦੇ ਮਨ ਵਿੱਚ, ਉਹ ਸ਼ਾਂਤ ਹੋ ਗਏ ਹੁੰਦੇ ਆਪਣੇ ਜੀਵਨ ਤੋਂ, ਠੀਕ ਆ। ਇਹ ਹੁੰਦਾ ਬੇਟਾ ਸ਼ਾਂਤ ਰਸ। ਸੰਸਾਰ ਨਾਲ ਬੱਝਣਾ ਇੱਕ ਰਾਗ ਹੈ ਵੀ ਜਿਹੜਾ ਮਨੁੱਖ ਆ ਉਹ ਸੰਸਾਰ ਨਾਲ ਬੱਝਿਆ ਹੋਇਆ, ਮੋਹ ਮਾਇਆ ਦੇ ਵਿੱਚ ਫਸਿਆ ਹੋਇਆ। ਸੰਸਾਰ ਤੋਂ ਉਤਾਂਹ ਉੱਠਣਾ ਉਹ ਵੈਰਾਗ ਹੈ, ਠੀਕ ਆ। ਮਨੁੱਖ ਆਪਣੇ ਕੰਮ ਵੀ ਕਰੀ ਜਾ ਰਿਹਾ ਪਰ ਸ਼ਾਂਤ ਆ, ਉਹਨੂੰ ਕਿਸੇ ਚੀਜ਼ ਦਾ ਕੋਈ ਮੋਹ ਨਹੀਂ, ਕਿਸੇ ਚੀਜ਼ ਦਾ ਲਾਲਚ ਨਹੀਂ, ਕਿਸੇ ਆਪਣੇ ਧੀ ਪੁੱਤਰ ਨਾਲ ਮੋਹ ਨਹੀਂ, ਕੋਈ ਉਹ ਨਹੀਂ, ਬਸ ਉਹਦਾ ਮਨ ਆ ਜਿਹੜਾ ਉਹ ਸ਼ਾਂਤ ਆ, ਠੀਕ ਆ। ਉਦੋਂ ਸ਼ਾਂਤ ਰਸ ਪੈਦਾ ਹੁੰਦਾ। ਇਹਦੀ ਉਦਾਹਰਨ ਬੇਟਾ ਬਹੁਤ ਸੌਖੀ ਜਿਹੀ ਆ, ਭਾਈ ਵੀਰ ਸਿੰਘ ਨੇ ਲਿਖੀ ਹੋਈ ਆ। ਵੈਰੀ ਨਾਗ ਤੇਰਾ ਪਹਿਲਾ ਝਲਕਾ ਜਦ ਅੱਖੀਆਂ ਵਿੱਚ ਵੱਜਦਾ, ਕੁਦਰਤ ਦੇ ਕਾਦਰ ਦਾ ਜਲਵਾ ਲੈ ਲੈਂਦਾ ਇੱਕ ਸਿਜਦਾ, ਠੀਕ ਆ। ਇਹ ਲਿਖ ਸਕਦੇ ਹੋ ਤੁਸੀਂ, ਠੀਕ ਆ ਬੇਟਾ। ਇਹ ਹੋ ਗਿਆ ਤੁਹਾਡਾ ਸ਼ਾਂਤ ਰਸ।
ਤੁਹਾਡੇ ਸਾਰੇ ਰਸ ਆ ਜਿਹੜੇ ਉਹ ਕੰਪਲੀਟ ਹੋ ਚੁੱਕੇ ਆ, ਠੀਕ ਆ। ਤੁਸੀਂ ਕੋਸ਼ਿਸ਼ ਕਰਨੀ ਆ ਸਾਰੀਆਂ ਵੀਡੀਓਜ਼ ਨੂੰ ਧਿਆਨ ਨਾਲ ਸੁਣ ਲੈਣਾ, ਤੁਹਾਨੂੰ ਸੁਣ ਕੇ ਹੀ ਯਾਦ ਹੋ ਜਾਣਗੇ। ਐਗਜ਼ਾਮਪਲ ਵੀ ਮੈਂ ਤੁਹਾਨੂੰ ਬਹੁਤ ਈਜ਼ੀ ਈਜ਼ੀ ਕਰਵਾਈ ਆ, ਠੀਕ ਆ। ਅਗਰ ਤੁਹਾਨੂੰ ਬੇਟਾ ਕੋਈ ਇਲੈਕਟਿਵ ਪੰਜਾਬੀ ਦਾ ਕੁਐਸਚਨ ਨਹੀਂ ਸਮਝ ਆਂਦਾ, ਤੁਸੀਂ ਕਮੈਂਟ 'ਚ ਲਿਖੋ ਵੀ ਮੈਮ ਸਾਨੂੰ ਆਹ ਵਾਲਾ ਕੁਐਸਚਨ ਆ ਜਿਹੜਾ ਉਹ ਵੀਡੀਓ ਬਣਾ ਦਿਓ, ਠੀਕ ਆ। ਤੇ ਇੱਕ ਬੇਟਾ ਮੈਂ ਕਹਿਣਾ ਚਾਹੂੰਗੀ, ਇਹ ਸਾਰੇ ਜਿੰਨੇ ਵੀ ਮੈਂ ਰਸ ਵਾਲੇ ਕੁਐਸਚਨ ਕਰਾਏ ਆ ਨਾ, ਇਹਨਾਂ ਸਭ ਦੇ ਲਿੰਕ ਆ ਜਿਹੜੇ ਮੈਂ ਉਹ ਡਿਸਕ੍ਰਿਪਸ਼ਨ 'ਚ ਪਾ ਦੂੰਗੀ, ਤੁਸੀਂ ਉੱਥੋਂ ਜਾ ਕੇ ਸਾਰੇ ਸੁਣ ਲੈਣਾ ਇਹ, ਠੀਕ ਆ। ਓਕੇ, ਮਿਲਦੇ ਹਾਂ ਅਗਲੇ ਲੈਕਚਰ ਨਾਲ, ਧੰਨਵਾਦ।